ਸਾਡੇ ਇੰਨੇ ਦਿਨ vlog ਨਾ ਆਉਣ ਦਾ ਕਾਰਨ, ਸੋਹਣਾ ਮੁੰਡਾ ਮੇਰਾ।
ਹੂੰ।
ਮੈਂ ਕਿਹਾ ਚੁੱਪ ਕਰ ਜਾ, ਮੈਂ ਮੁੱਕੀ ਮਾਰੂ ਦੋਵਾਂ ਨੂੰ ਫੇਸ ਤੇ।
ਗਿਫਟ ਕੌਣ ਦੱਸਦਾ ਹੁੰਦਾ? ਗਿਫਟ ਕੌਣ ਦੱਸਦਾ ਹੁੰਦਾ ਕੀ ਹੈ ਵਿੱਚ?
ਉਹਨੇ ਪੁੱਛਿਆ ਸੀਗਾ।
ਲੋ ਜੀ ਗਾਇਸ, ਸਤਿ ਸ਼੍ਰੀ ਅਕਾਲ, welcome back ਸਾਡੇ ਇੱਕ ਹੋਰ ਨਵੇਂ vlog ਦੇ ਵਿੱਚ। ਮੇਰੇ ਪਤੀ ਦੇਵ ਨੇ ਮੈਨੂੰ ਗਾਜਰਾਂ ਦੇ ਦਿੱਤੀਆਂ, ਆਪ ਖਾਧੇ ਆ ਦਹੀਂ ਨਾਲ ਗਾਜਰਾਂ ਦੇ ਨਾਲ ਅਚਾਰੀ ਪਰੌਂਠੇ, ਤੇ ਮੈਂ ਖਾਊਂਗਾ ਸਾਗ ਨਾਲ। ਇੰਨਾ ਕੁ ਸਾਗ ਪਿਆ ਸੀ। ਇਹ ਸਾਗ ਗਾਇਸ ਪਤਾ ਕਿੱਥੋਂ ਆਇਆ? ਕਿੱਥੋਂ ਆਇਆ ਸੀ ਜਾਨੂ ਸਾਗ?
ਸਬਸਕ੍ਰਾਈਬਰ ਦੇ ਕੇ
ਸਾਡੇ ਸਬਸਕ੍ਰਾਈਬਰ ਦੇ ਕੇ ਗਏ ਸੀ ਜਸਬੀਰ ਜੀ, ਉਹ ਆਏ ਸੀਗੇ 20 ਤਰੀਕ ਨੂੰ ਸਾਡੀ ਐਨੀਵਰਸਰੀ ਵਾਲੇ ਦਿਨ ਸਵੇਰ ਸਵੇਰ ਸਾਗ ਦੇਣ ਵਾਸਤੇ ਘਰੇ।
20 ਤਰੀਕ ਨੂੰ ਆਇਆ ਸੀ।
ਤੇ ਬਟ ਉਦੋਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਹਾਲਾਤ ਥੋੜ੍ਹੇ ਠੀਕ ਨਹੀਂ ਸੀਗੇ, ਆਪਾਂ ਵਲੋਗਿੰਗ ਨਹੀਂ ਕਰ ਰਹੇ ਸੀਗੇ, ਥੋੜ੍ਹਾ ਘਰ 'ਚ ਬਿਜੀ ਸੀਗੇ, ਇਸ ਕਰਕੇ ਸਾਗ ਤਾਂ ਅਸੀਂ ਖਾ ਲਿਆ ਸੀ। ਨੈਕਸਟ ਡੇ ਸ਼ਾਮ ਨੂੰ ਤੜਕਾ ਲਾ ਕੇ ਇੰਨਾ ਕੁ ਬਚਿਆ ਸੀ, ਫਰਿੱਜ 'ਚ ਪਿਆ ਸੀਗਾ, ਤੇ ਉਹ ਅੱਜ ਖਾਣ ਲੱਗੀ ਆ। ਮੈਂ ਕਿਹਾ ਚਲੋ ਵੀਡੀਓ ਤਾਂ ਬਣਾ ਲਈਏ, thank you ਤਾਂ ਕਰਦੀ ਉਹਨਾਂ ਦਾ ਵੀ ਸਾਗ ਦੇ ਕੇ ਗਏ ਸੀ ਤੁਸੀਂ, ਬਹੁਤ ਸਵਾਦ ਸਾਗ ਸੀਗਾ। ਜੇ ਭਾਬੀ ਜੀ ਨੇ ਬਣਾਇਆ ਜਾਂ ਸਾਡੀ ਮਾਤਾ ਜੀ ਨੇ ਬਣਾਇਆ, ਸਾਗ ਸੱਚੀ ਬਹੁਤ ਸਵਾਦ ਸੀਗਾ। ਇਹ ਲਾਸਟ ਸਾਗ ਆਪਾਂ ਖਾ ਲੈਣਾ ਹੁਣ। ਤੇ ਤੁਹਾਡਾ ਬਹੁਤ ਬਹੁਤ thank you, ਦਿਲੋਂ ਧੰਨਵਾਦ ਸਾਨੂੰ ਇੰਨਾ ਪਿਆਰ ਕਰਨ ਲਈ। ਇੰਨੀ ਠੰਡ 'ਚ ਸੁਬਾਹ ਸੁਬਾਹ ਤੁਸੀਂ ਸਾਡੇ ਲਈ ਮੋਟਰਸਾਈਕਲ 'ਤੇ ਆਏ ਟਾਈਮ ਕੱਢ ਕੇ, ਤੇ ਅਸੀਂ ਉਦੋਂ ਬੱਚਿਆਂ ਦਾ ਟਾਈਮ ਸੀਗਾ ਸਕੂਲ ਵਾਸਤੇ, ਉਹ ਰੈਡੀ ਹੋ ਰਹੇ ਸੀਗੇ, ਹੁੰਦੀ ਆ ਨਾ ਸੁਬਾਹ ਸੁਬਾਹ ਹਫੜਾ ਦਫੜੀ ਜੀ ਮੱਚੀ ਹੋਈ ਸੀਗੀ, ਤੇ ਤਾਂ ਕਰਕੇ ਫਿਰ ਅੱਜ ਮੈਂ ਕਿਹਾ thank you ਤਾਂ ਕਰਨਾ ਬਣਦਾ ਗਾ, ਹਨਾ।
ਇੰਨੀ ਠੰਡ 'ਚ ਦੇ ਕੇ ਗਏ ਸੀ, ਉਦੋਂ ਠੰਡ ਸੀ ਹਨਾ।
ਹਾਂ, ਮੰਮੀ ਨੂੰ ਤਾਂ ਪਹਿਚਾਣ ਹੀ ਨਹੀਂ ਆਈ ਸੀ। ਮੰਮੀ ਨੇ ਗੇਟ ਖੋਲ੍ਹਿਆ ਸੀਗਾ, ਮੂੰਹ ਬਾਹ ਬੰਨਿਆ ਹੋਇਆ ਸੀਗਾ। ਮੰਮੀ ਕਹਿੰਦੇ ਕੌਣ ਆ?
ਤਿਆਰ ਹੋਈ ਜਾਂਦੇ ਸੀ ਅਜੇ ਅਸੀਂ।
ਹਾਂ,
ਸ਼ੁਕਰੀਆ।
ਸ਼ੁਕਰੀਆ ਤੁਸੀਂ ਸਾਨੂੰ ਯਾਦ ਰੱਖਿਆ ਦੁਆਵਾਂ 'ਚ, thank you so much. ਹੁਣ ਆਪਾਂ ਸਾਗ ਦੇ ਨਾਲ ਗਾਜਰ ਦੇ, ਉਹ ਸੌਰੀ, ਅਦਰਕ ਦੇ ਅਚਾਰ ਨਾਲ, ਕਿਆ ਹੀ ਮਜ਼ਾ। ਆ ਜਾਓ ਜਿਹਨੇ ਜਿਹਨੇ ਖਾਣਾ। ਟਿੱਡੂ ਆ ਮੇਰਾ ਸੋਹਣਾ ਪੁੱਤ ਆ ਗਿਆ ਜੀ। ਤਿੱਦੀ ਖਾਣੀ? ਤਿੱਦੀ ਨਿੱਕਾ ਜਿਹਾ ਮੂੰਹ ਨਿਕਲਿਆ ਇਹਦਾ ਨਾ।
ਸਹੀ ਲੱਗਦੀ ਹੈ ਫਿਰ ਵੀ, ਸੋਹਣਾ ਲੱਗਦਾ।
ਬਹਿ ਜਾ ਥੱਲੇ, ਬਹਿ ਕੇ ਬਿਠਾ ਦੋ।
ਦੇਖਦੀ ਤਾਂ ਨਹੀਂ, ਡਰ ਲੱਗਦਾ ਨਾ।
ਨਹੀਂ, ਬਿਠਾ ਦੋ ਤੁਸੀਂ ਇੱਧਰ ਨੂੰ, ਕੌਲੀ ਮੁੱਧੀ ਮਾਰ ਲੂਗੀ।
ਖਾ ਲੈਂਦੀ ਪਕਾ ਕੇ।
ਸਾਡੇ ਇੰਨੇ ਦਿਨ vlog ਨਾ ਆਉਣ ਦਾ ਕਾਰਨ ਤੁਹਾਨੂੰ ਦੱਸਾਂ ਕੀ ਸੀ? ਆ ਮੈਡੀਸਨਸ ਸੀਗੀਆਂ, ਇਹ ਮੰਮੀ ਦੀਆਂ ਡਿਪਰੈਸ਼ਨ ਦੀਆਂ ਮੈਡੀਸਨਸ ਚੱਲਦੀਆਂ, ਇਹ ਵਾਲੀਆਂ ਤਿੰਨ ਵਾਲੀਆਂ, ਠੀਕ ਹੈ। ਮੰਮੀ ਦੇ ਦਵਾਈ ਲੈ ਕੇ ਵੀ ਨਹੀਂ ਸੁੱਤੇ ਸੀਗੇ ਕਿੰਨੇ 2-3 ਦਿਨ। ਉਦੋਂ ਬਾਅਦ ਡਾਕਟਰ ਨੂੰ ਦਿਖਾ ਕੇ ਆਂਦਾ ਤਾਂ ਡਾਕਟਰ ਨੇ ਆਹ ਮੈਡੀਸਨ ਲਾਤੀ ਸੀਗੀ ਐਮਰਜੈਂਸੀ ਤੋਂ। ਕਿੱਧਰ ਗਈ?
ਇਹ ਵਾਲੀ ਮੈਡੀਸਨ ਦਿੱਤੀ ਸੀ ਐਮਰਜੈਂਸੀ ਤੋਂ ਵੀ ਜੇ ਆਹ ਲੈਣ ਤੋਂ ਬਾਅਦ ਵੀ ਨੀਂਦ ਨਹੀਂ ਆਉਂਦੀ ਤਾਂ ਆਹ ਵਾਲੀ ਲੈਣੀ ਆ। ਤੇ ਮੰਮੀ ਨੇ ਕੀ ਕੀਤਾ, ਲਗਾਤਾਰ 4 ਦਿਨ ਆਹ ਗੋਲੀ ਲਈ ਗਏ। ਇਹ ਜ਼ਿਆਦਾ ਸਟਰੋਂਗ ਸੀਗੀ, ਇਹਦੇ ਨੇ ਚੱਕਤਾ ਦਿਮਾਗ, ਫਿਰ ਜਮਾਂ ਹੀ ਨਹੀਂ ਸੁੱਤੇ 4 ਦਿਨ। 4 ਦਿਨ ਇੱਦਾਂ ਹੀ ਤੁਰੇ ਫਿਰਦੇ ਰਹਿੰਦੇ ਸਾਰੀ ਸਾਰੀ ਰਾਤ। ਕਦੇ ਰਾਤ ਨੂੰ 12 ਵਜੇ ਲੈ ਕੇ ਜਾਂਦੇ ਸੀ, ਕਦੇ 2 ਵਜੇ। ਦੁੱਧ ਵਾਲਾ ਅੰਕਲ ਆ ਕੇ ਜਾਣ। ਤਾਂ ਇਸ ਕਰਕੇ ਉਹ ਤੋਂ ਬਾਅਦ ਫਿਰ ਡਾਕਟਰ ਨਾਲ ਦੁਬਾਰਾ ਲੈ ਕੇ ਗਏ ਤਾਂ ਡਾਕਟਰ ਨਾਲ ਸਲਾਹ ਕੀਤੀ ਤਾਂ ਫਿਰ ਡਾਕਟਰ ਨੇ ਐਡਮਿਟ ਕਰ ਲਿਆ ਸੀਗਾ। ਇਹ ਰੀਜ਼ਨ ਸੀਗਾ ਸਾਡਾ ਵਲੌਗਸ ਨਾ ਆਉਣ ਦਾ। ਤੇ ਹੁਣ ਥੋੜ੍ਹਾ ਥੋੜ੍ਹਾ ਫਰਕ ਆ। ਹੁਣ ਅਸੀਂ ਦਵਾਈ ਇੱਥੇ ਆਪਦੇ ਕੋਲ ਹੀ ਰੱਖੀ ਹੋਈ ਆ, ਹੁਣ ਅਸੀਂ ਖੁਦ ਦਿੰਦੇ ਹਾਂ ਦਵਾਈ। ਫਿਰ ਵੀ ਮੰਮੀ ਨੂੰ ਐਵੇਂ ਹੁੰਦਾ ਸੁਬਾਹ ਸ਼ਾਮ ਮੇਰੀ ਦਵਾਈ, ਮੇਰੀ ਦਵਾਈ ਰਹਿ ਗਈ, ਮੈਨੂੰ ਦਵਾਈ ਕਦੋਂ ਦਓਗੇ, ਵੀ ਦਵਾਈ ਨਾਲ ਬਹੁਤ ਜ਼ਿਆਦਾ ਪਿਆਰ ਆ। ਇਹ ਦਿੱਤੇ ਸੀ ਵਿਟਾਮਿਨ ਡੀ ਦੇ ਪਾਊਚ, ਵਿਟਾਮਿਨ ਡੀ ਬਹੁਤ ਜ਼ਿਆਦਾ ਘੱਟ ਆਇਆ ਗਾ। ਤੇ ਬਾਕੀ ਉਹੀ ਡਿਪਰੈਸ਼ਨ ਵਾਲੀ ਮੈਡੀਸਨ ਸੀ। ਇਹਨਾਂ ਰੀਜ਼ਨਾਂ ਕਰਕੇ ਅਸੀਂ vlog ਸਾਡਾ ਨਹੀਂ ਆਇਆ ਸੀ। ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਬਾਅਦ ਚੋਂ। ਦੁੱਧ ਆ ਗਿਆ, ਦੁੱਧ ਪਵਾ ਲਈਏ।
ਕਿਹਦੀਆਂ ਗੋਲੀਆਂ ਇਹ?
ਮਿੰਟੂ ਜੀ।
ਇੰਨੀਆਂ ਮਿੰਟੂ ਤੇਰੇ?
ਹੋਰ ਤੁਸੀਂ ਕਿੰਨੀਆਂ ਲੈਂਦੇ ਹੋ?
ਮੈਂ ਤਾਂ ਬਹੁਤ ਲੈਂਦੀ ਹਾਂ, ਪੁੱਛ ਨਾ ਕੁਛ।
ਇੰਨੀਆਂ ਦਵਾਈਆਂ ਕਾਹਦੇ ਵਾਸਤੇ?
ਹੋਰ।
ਹੁਣ ਨੀਂਦ ਆਉਂਦੀ ਹੈ?
ਨੀਂਦ ਆਉਂਦੀ ਹੈ।
ਫਿਰ ਹੁਣ ਦਵਾਈ ਕੌਣ ਦਿੰਦਾ?
ਮਿੰਟੂ।
ਤੇ ਵਾਰੀ ਵਾਰੀ ਮੰਗਣ ਆ ਜਾਂਦੇ, ਦਵਾਈ ਦੇ ਦਿਓ, ਦਵਾਈ ਦੇ ਦਿਓ। ਕੋਈ ਖਾਣ ਵਾਲੀ ਚੀਜ਼ ਹੈ? ਟੌਫੀਆਂ ਹੈ ਕੋਈ?
ਹਲੇ ਤਾਂ ਉਹ ਕਿੱਥੇ ਜਿਹੜੀਆਂ ਆ ਸੀ?
ਭੁੱਖ ਲੱਗਦੀ ਹੈ।
ਯਾਦ ਆ?
ਹਾਂ, ਹੁਣੇ ਪਈਆਂ।
ਉਵੇਂ ਹੀ ਪਈਆਂ ਦੇਖ ਲਓ।
ਕਿੰਨੀਆਂ ਖਾਧੀਆਂ ਸੀਗੀਆਂ?
ਛੇੜੀਆਂ ਹੀ ਨਹੀਂ ਅਸੀਂ।
3 ਗੋਲੀਆਂ, 4 ਖਾਧੀਆਂ ਸੀਗੀਆਂ ਇੱਕ ਦੂਜੇ ਬੰਨੇ ਚੋਂ।
ਹਾਂ, ਇੱਕ ਪੱਤਾ ਖਾਲੀ ਹੈ, ਸਿੱਟਤਾ ਇਹਦਾ।
ਹਾਂ, ਉਹ ਇੱਕ ਪੱਤਾ ਸਾਰਾ ਤੇ 3 ਇਹਦੇ ਚੋਂ।
ਸਿੱਟਤਾ, ਖਤਮ ਸੀ ਉਹਦਾ।
ਸੌਂਦੀ ਨਹੀਂ ਮੈਂ ਦਿਨੇ।
ਹੁਣ ਕੀ ਕਰਕੇ ਆਏ ਹੋ ਬਾਹਰ? ਸੁੱਤੇ ਤਾਂ ਪਏ।
ਉਹ ਤਾਂ ਵੈਸੇ ਧੁੱਪੇ ਪਈ ਸੀ, ਧੁੱਪ ਲੈ ਰਹੀ ਸੀ, vitamin D.
Vitamin D, vitamin D ਆਹ ਸੀ, ਵਿਟਾਮਿਨ ਡੀ ਦੇ ਪਾਊਚ।
vitamin D ਲੈ ਰਹੀ। ਇਹ ਲਈ ਨਹੀਂ ਮੈਂ।
ਹਫਤੇ ਬਾਅਦ ਲੈਣਾ ਲਿਆ ਸੀ ਉਹਦੇ, ਹਜੇ ਹਫਤਾ ਕਿੱਥੇ ਹੋਇਆਗਾ।
ਅੱਛਾ,
ਯਾਦ ਹੀ ਨਹੀਂ ਮੰਮੀ ਨੂੰ ਕੁਛ, ਮੈਂ ਹਸਪਤਾਲ ਗਈ ਸੀਗੀ ਕਿਤੇ।
ਹਾਂ, ਜਿੱਦੇ ਹਸਪਤਾਲ ਤੋਂ ਆਏ ਆ, ਛੁੱਟੀ ਤੋਂ
ਉਧਰ ਨਹੀਂ ਮੈਨੂੰ ਪਤਾ ਕੁਛ ਵੀ। ਜਿੱਦਣ ਤੁਸੀਂ ਬਰਥਡੇ ਵਾਲੇ ਦਿਨ ਤਾਂ ਪਤਾ, ਉਹ ਤੁਹਾਡੀ ਮੈਰਿਜ ਐਨੀਵਰਸਰੀ ਵਾਲੇ ਦਿਨ ਨਹੀਂ ਪਤਾ ਕੁਛ।
ਬਰਥਡੇ ਵਾਲੇ ਦਿਨ ਆਪਦੇ।
ਤੁਹਾਡੀ ਮੈਰਿਜ ਐਨੀਵਰਸਰੀ ਕਦੋਂ ਲੰਘ ਗਈ ਤੇ ਕਦੋਂ ਬਰਥਡੇ ਤੇ ਕਦੋਂ ਲੰਘ ਗਏ।
ਉਦੋਂ ਸਾਰੀ ਰਾਤ ਜਾਗ ਕੇ ਕੱਢਤੀ ਸੀ ਆਪਾਂ, ਫਿਰ ਉਹਦੀ ਸੈਲੀਬ੍ਰੇਟ ਹੋ ਗਿਆ ਸੀ।
ਇਹ ਲੈਣਾਗਾ ਬਾਈ ਨੂੰ।
ਬ੍ਰੇਨ ਸੈੱਲ ਵੀਕ ਆ ਮੇਰੇ ਵੀ।
ਐਵੇਂ ਵੀਕ ਆ, ਉਹ ਤਾਂ ਸੋਚੀ ਜਾਣਾ ਵੀਕ ਆ, ਕੁਛ ਨਹੀਂ ਹੋਇਆਗਾ। ਬਸ ਹਾਂ, ਦਵਾਈ ਲਓ, ਸਹੀ ਆ।
ਸੋਚਣਾ ਥੋੜਾ। ਹਾਂ,
ਪਹਿਲਾਂ ਵੀ ਤਾਂ ਦਵਾਈਆਂ ਨਾਲ ਸਹੀ ਸੀ, ਵਧੀਆ ਨੀਂਦ ਆਉਂਦੀ ਸੀਗੀ।
ਦੋ ਨਾ ਆਉਂਦੀ ਸੀ, ਇਹ ਤੇ ਤਿੰਨ ਕਰਤੀਆਂ।
ਫਿਰ ਉਹ ਘਟਾ ਦੂਗਾ ਨਾ।
ਹੁਣ ਸਾਰਿਆਂ ਨੂੰ ਮੈਂ ਦਿੰਦਾ ਦਵਾਈ, ਤੁਹਾਨੂੰ ਵੀ ਮੈਂ ਦਿੰਦਾ,
ਆ ਤਿੰਨ ਕਰਤੀਆਂ ਉਹਨੇ, ਦੋ ਲੈਂਦੀ ਸੀ।
ਫਿਰ ਘਟਾਊਗਾ ਉਹ ਹੌਲੀ ਹੌਲੀ।
ਮੰਮੀ ਨੂੰ ਵੀ ਮੈਂ ਦਿੰਦਾ, ਡੈਡੀ ਨੂੰ ਵੀ ਮੈਂ ਦਿੰਦਾ, ਗੁੰਨੂ ਨੂੰ ਵੀ, ਸਾਹਿਬ
ਤੇ ਕਾ ਸੀ ਆ?
ਇਹ ਨਹੀਂ ਲੈਣੀ,
ਨੂੰ ਵੀ।
ਇਹ ਕਦੋਂ ਲੈਣੀ?
ਇਹ ਵੀ ਨਹੀਂ ਲੈਣੀ, ਇਹ ਵੀ ਬੰਦ ਕਰਤੀ।
ਅੱਛਾ, ਤੇ ਆਹ
ਤੁਸੀਂ ਸਾਰੀਆਂ ਲੈ ਲੈਂਦੇ ਸੀਗੇ।
ਇਹ ਡੈਡੀ ਦੀ।
ਤੇ ਮੈਂ ਤਾਂ ਆ ਵੀ ਲੈਂਦੀ ਸੀ।
ਹਾਂ, ਫਿਰ ਇੰਨੀਆਂ ਤਾਂ ਲੈ ਲੈਂਦੇ ਸੀਗੇ ਫਿਰ ਤਾਂ ਹੀ ਤਾਂ ਦਿਮਾਗ।
ਤੇ ਡੈਡੀ ਦੇ ਮੈਂ ਮੰਗਾਈ ਜਾਨੀ ਆ ਤੇ ਡੈਡੀ ਦੇ ਪਈ ਤਾਂ ਹੈ।
ਡੈਡੀ ਦੀ ਨੀਂਦ ਵਾਲੀ ਖਤਮ ਹੋ ਗਈ।
ਨੀਂਦ ਵਾਲੀ।
ਆਹ ਦੇ ਦਿਆ ਕਰਦੇ ਡੈਡੀ ਨੂੰ ਇੱਕ ਰੋਜ਼ ਦੀ।
ਮੈਂ ਤਾਂ ਕਿਹਾ ਸੀਗਾ ਤੁਹਾਨੂੰ, ਉਦੋਂ ਕਿਹਾ ਤਾਂ ਸੀ ਇਹ ਦੇ ਦਿਆ ਕਰਾਂਗੇ ਆਪਾਂ।
ਸਾਡੇ ਘਰੇ ਦਵਾਈਆਂ ਦਾ ਗਾਹ ਪਿਆ ਪਿਆ ਗਾਇਸ। ਘੱਟ ਕਰੋ ਦਵਾਈਆਂ, ਦਵਾਈਆਂ, ਦਵਾਈਆਂ। ਇੰਨੀਆਂ ਦਵਾਈਆਂ ਨਹੀਂ ਚੰਗੀਆਂ ਹੁੰਦੀਆਂ। ਪਰਹੇਜ਼ ਰੱਖਿਆ ਕਰੋ ਬਸ, ਦਵਾਈਆਂ ਤੋਂ ਛੁਟਕਾਰਾ ਪਾਓ। ਪਰਹੇਜ਼ ਰੱਖੋ।
ਆ ਵਿਟਾਮਿਨ ਡੀ ਹੈ,
ਹਾਂ, ਬੀ ਕੰਪਲੈਕਸ ਸਾਰੇ ਕਾਸੇ ਵਾਸਤੇ ਆ ਇਹ।
ਮਲਟੀ ਵਿਟਾਮਿਨ ਹੈ।
ਹੂੰ।
ਆ ਵਿਟਾਮਿਨ ਡੀ ਦੇ ਸ਼ਾਇਦ 22 ਤਰੀਕ ਨੂੰ ਲਿਆ ਸੀ ਸ਼ਾਮ ਨੂੰ, ਹਫਤੇ ਬਾਅਦ ਲੈਣਾ ਹੁਣੇ।
The next morning.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਖਤ ਸਾਡੇ ਕੋਲ vlog ਦੇ ਨਾਲ ਕਿਵੇਂ ਤੁਸੀਂ ਸਾਰੇ?
ਗਾਇਸ, ਅਸੀਂ ਹੁਣ ਮਾਰਨਿੰਗ ਪਹਿਲਾਂ ਘਰੇ ਕਰਦੇ ਸੀਗੇ, ਹੁਣ ਗੱਡੀ 'ਚ ਕਰ ਰਹੇ ਆ।
ਗੱਡੀ ਚ ਹੋ ਰਹੀ ਹੈ। ਅਸੀਂ ਤਿੰਨ ਜਾਣੇ ਆ, ਅਸੀਂ ਕਿਸੇ ਨੂੰ ਲੈਣ ਜਾਂਦੇ ਹਾਂ। ਪਾਪਾ ਦੱਸਦਾ ਕੌਣ ਆ ਰਿਹਾ?
ਉਹ ਨਹੀਂ, ਉਦੋਂ ਹੀ ਦੱਸਾਂਗੇ।
ਠੀਕ ਹੈ, ਉਦੋਂ ਹੀ ਦੱਸਾਂਗੇ। ਗਾਇਸ, ਅਸੀਂ ਨਾ ਮੈਂ ਨਾ ਕਾਈਟ ਡਾਰੀ ਸੀਗੀ, ਆ ਦੇਖੋ ਕੀ ਹੋ ਗਿਆ, ਚੀਰਾ ਪੈ ਗਿਆ ਮੇਰੇ।
ਕਾਈਟ ਨਹੀਂ ਫਸ ਗਿਆ ਸੀਗਾ, ਉਹ ਤਾਰ 'ਚ ਗੋਲ ਗੋਲ ਘੁੰਮ ਗਿਆ। ਇਹ ਰੱਸੀ ਸੀਗੀ ਹੈ ਨਾ, ਉਸ 'ਚ ਘੁੰਮ ਗਿਆ ਤੇ ਮੈਂ ਗੁੱਟੂ ਖਿੱਚਣ ਲੱਗੀ ਤਾਂ ਮੈਂ ਉਹਨਾਂ ਦਿੱਤਾ, ਖਿੱਚਿਆ ਨਹੀਂ ਗਿਆ। ਮੈਂ ਡੋਰ ਤੋੜ ਦੀ, ਉਹ ਥੱਲੇ ਹੀ ਆ ਗਿਆ। ਮੰਗਾਂਦੇ ਮੰਨਦੇ।
ਚਲੋ ਗਾਇਸ, ਹੁਣ ਆਪਾਂ ਲੈਣ ਜਾਂਦੇ ਹਾਂ ਫਿਰ। ਗਾਇਸ, ਬੁਆ ਰੇ ਆਏ ਸੀ, ਉਹਨਾਂ ਨੂੰ ਅਸੀਂ ਛੱਡਿਆ ਹਸਪੀਟਲ ਤੇ ਉਹਨਾਂ ਨੇ ਸਾਡੇ ਵਾਸਤੇ ਸਾਗ ਭੇਜਿਆ। ਸਾਗ ਆ ਦੇਖੋ, ਡੋਲੀ 'ਚ ਸਾਗ ਖੋਲ ਕੇ ਦਿਖਾਉਂਦੇ ਹਾਂ। ਮੈਂ ਤਾਂ ਹੁਣ ਖੁੱਲਣਾ ਨਹੀਂ। ਬੁਆ ਨੇ ਸਾਗ ਭੇਜਿਆ, ਸਾਗ। ਗਾਇਸ, ਇੱਧਰ ਬਣ ਰਿਹਾ ਮੂਲੀ ਦੇ ਪਰੌਂਠੇ। ਆਪਾਂ ਜ਼ੁਕਾਮ ਲੱਗਿਆ ਹੋਇਆ।
ਹੁਣ ਥੋੜਾ ਜਿਹਾ ਥੋੜਾ ਜਿਹਾ ਦੇ ਦਿਓ ਪਲੀਜ਼, ਪਲੀਜ਼, ਥੋੜਾ ਜਿਹਾ ਦੇ ਦਿਓ,
ਇੱਧਰ ਵੀ, ਇੱਧਰ ਵੀ। ਇਹਨੂੰ ਦਹੀਂ ਚਾਹੀਦਾ ਬਿਮਾਰ ਬੰਦੇ ਨੂੰ। ਦਹੀਂ ਚਾਹੀਦਾ ਤੈਨੂੰ? ਦਹੀਂ ਚਾਹੀਦਾ, ਦਹੀਂ ਚਾਹੀਦਾ, ਦਹੀਂ ਚਾਹੀਦਾ।
ਥੋੜਾ ਜਿਹਾ ਦੇ ਦਿਓ।
ਉਹ ਸਾਰਾ ਕੁੱਟਣਾ ਮੈਨੂੰ ਬੇਟਾ।
ਓਹ
ਉਹ ਫੋਨ ਡਿੱਗ ਗਿਆ ਸੀ। ਲੜ ਪਏ, ਲੜ ਪਏ, ਲੜ ਪਏ।
ਹਮਾਰੇ ਦਹੀਂ ਦੇ ਦੇਣਾ, ਥੋੜਾ ਜਿਹਾ ਦਹੀਂ ਦੇ।
ਦੇ ਦੂੰਗੀ ਆ ਪਾਪਾ ਨੂੰ ਪਰੌਂਠੇ ਦੇ ਕੇ। ਚੱਲ ਆ ਪਾਪਾ ਨੂੰ ਦੇ ਕੇ ਆ ਲੈ ਸਰ
ਆ
ਜਾ।
ਗੰਦਾ। ਉਧਰ ਪਾਪਾ ਖਾ ਰਹੇ ਆ। ਅਕਪਰੋਮੀਟਰ ਬੋਰਡ ਤਰੀ ਕਿਵੇਂ ਹੈ?
ਨੋਜੀ ਆਈ ਜਾਂਦੀ ਆ, ਬਾਅਦ ਚੋਂ ਨਲੀ ਆ ਜਾਊਗੀ ਫਿਰ।
ਦਾਦੀ, ਕਿਵੇਂ ਬਣੇ ਆ?
ਸਵਾਦ ਆ।
ਸਵਾਦ ਹੈ। ਤੁਹਾਨੂੰ ਤਾਂ ਸ਼ੂਗਰ ਹੈ ਨਾ, ਤੈਨੂੰ ਤਾਂ ਨਾ।
ਸ਼ੂਗਰ ਹੈ ਤੇ ਫਿਰ ਮੈਂ ਮਰ ਜੂੰਗਾ ਅੱਧਾ। ਜੇ ਫੁਲਕਾ ਵੀ ਖੁਸ਼ਕ, ਸਮੋਸੇ ਵੀ ਨਹੀਂ ਦੇਣੇ, ਉਹ ਨਹੀਂ ਦੇਣੀ, ਖੰਡ ਵਾਲੀ ਚਾਹ ਨਹੀਂ ਦੇਣੀ, ਦੁੱਧ ਨਹੀਂ ਦੇਣਾ ਖੰਡ ਵਾਲਾ, ਤੇ ਮੈਂ ਤਾਂ ਫਿਰ ਖਤਮ ਹੋ ਜੂ।
ਤੇ ਖਾਓਗੇ ਫੇਰ ਤੇ ਖਤਮ ਹੀ ਹੈ।
ਹਾਂ,
ਇਹ ਤਾਂ ਜ਼ਿਆਦਾ ਬਚਾਅ ਕਰ ਲਓਗੇ, ਚੰਗੇ ਰਹੋ।
ਆ ਮਨੂ ਆ ਦੇਖ, ਧੁੱਪ ਕਰੀ ਜਾਂਦੀ ਆ ਦੂਜੇ ਪਾਸੇ।
ਹਨਾ ਦਾਦੀ?
ਦੇਖਿਆ ਕਰ ਤੂੰ।
ਜੇ ਨਾ ਖਾਵਾਂਗੀ ਫਿਰ।
ਤੂੰ ਤਾਂ ਆਪ ਆਂਦੀ ਹੈ।
ਜੇ ਨਹੀਂ, ਜੇ ਤੁਸੀਂ ਪਰਹੇਜ਼ ਰੱਖੋਗੇ ਤਾਂ ਤੁਸੀਂ ਸਹੀ ਰਹੋਗੇ। I right Baba? Yes.
ਉਹ ਦੇਖ ਰਹੇ ਮੈंने, ਉਹ ਦੇਖ ਰਹੇ ਸਭ ਤੋਂ ਵੱਡਾ ਕਾਈ
ਦੇਖਿਆ? ਦੇਖਿਆ ਗੰਦਾ ਨੋਟੀ ਬॉय, ਡੌਗੀ ਬॉय।
ਗੱਡੂ।
ਮਨਮੀਤ ਮੈਡਮ ਨੂੰ ਪਤਾ ਕੀ ਕਹਿੰਦੀ ਹੁੰਦੀ ਆ? ਪਤਾ ਹੀ ਨਹੀਂ ਕੁਝ ਹੋਣਾ ਉਹਦਾ ਮੀਨਿੰਗ। ਡੌਗੀ ਬॉय ਕਹਿੰਦੀ ਹੁੰਦੀ ਆ ਮੈਡਮ ਨੂੰ। ਤੈਨੂੰ ਪਤਾ ਮੰਮਾ, ਮਨਮੀਤ ਮੈਡਮ ਨੂੰ ਡੌਗੀ ਬॉय ਕਹਿੰਦੀ ਆ, ਪਤਾ ਹੀ ਨਹੀਂ। ਟਿਊਸ਼ਨ ਤੇ ਸ਼ਾਇਦ ਫੋਰਥ ਤੋਂ ਕੋਈ ਗੱਲ ਹੋਈ ਹੋਣੀ ਹੈ, ਉਦੋਂ ਤੋਂ ਕਹਿੰਦੀ ਡੌਗੀ ਬॉय।
ਆ ਦਾਦੀ ਨੂੰ ਦੇ ਦੇ ਤਾਂ।
Welcome.
ਲਓ ਜੀ, ਲੰਗਰ ਛਕ ਲਿਆ ਸੀ ਆਪਾਂ ਤੇ ਹੁਣ ਹੋ ਗਏ ਵਿਹਲੇ ਤੇ ਹੁਣ ਚੱਲੇ ਆਪਾਂ ਭੈਣਾਂ ਨੂੰ ਲੈਣ ਵਾਸਤੇ। ਉਹਨਾਂ ਨੇ ਦਵਾਈ ਲੈ ਲਈ। ਮੈਨੂੰ ਐਂ ਮੈਂ ਚਲੋ ਉਦੋਂ ਲੰਗਰ ਛਕ ਲਾਂਗੇ। ਤੇ ਗੁੰਨੂ ਹੁਣ ਟਿਊਸ਼ਨ ਛੱਡਣਾ ਸੀਗਾ, ਗੁੰਨੂ ਨਾਲ ਸੀਗੀ। ਜੇ ਗੁੰਨੂ ਨਾ ਨਾਲ ਹੁੰਦੀ ਫਿਰ ਮੈਂ ਉੱਥੇ ਬਹਿ ਜਾਂਦਾ। ਗੁੰਨੂ ਨੂੰ ਸਾਡੇ ਘਰ ਟਿਊਸ਼ਨ ਛੱਡ ਕੇ ਆਉਣਾ। ਹੁਣ ਲੈ ਕੇ ਆਉਣੇ ਭੈਣ ਉਹਨਾਂ ਨੂੰ।
ਬਈ ਸਤਿ ਸ਼੍ਰੀ ਅਕਾਲ। ਠੀਕ ਹੋ? ਕਿਵੇਂ ਆ? ਮਸਾਂ ਹੀ ਪਹੁੰਚ ਗਈ ਆ। ਆ ਗਈ।
ਇਹ ਮੇਰੀ ਮੰਮੀ ਵਰਗੀ ਹੋਈ ਫਿਰਦੀ ਹੈ।
ਆਹੋ, ਆਏ ਮੂੰਹ ਸਿਰ ਲੁਕੋਇਆ।
ਜਵਾਕ ਕਿੱਧਰ ਗਏ?
ਉਹ ਸਾਈਕਲ ਤੇ ਹਵਾ ਭਰਾਉਣ ਗਏ। ਹਾਂ, ਧੁੱਪੇ ਬੈਠੀ ਸੀ ਬਾਹਰ।
ਸਾਈਕਲ ਤੇ ਆ ਥਾਣੇ ਕੋਲੇ ਗਏ ਹੋਣੇ।
ਆਪਦੇ ਸਾਈਕਲਾਂ 'ਚ ਦੋਨੋਂ ਜਾਣੇ।
ਆ ਥਾਣੇ ਕੋਲੇ ਉਹ ਆ ਗਏ ਬਾਹਰ, ਉਹ ਆ ਗਿਆ। ਗੁੰਨੂ ਨਹੀਂ ਆਈ।
ਮਿਲ ਗਈ ਦਵਾਈ?
ਉੱਤੇ ਹੀ ਨਹੀਂ ਉੱਠਿਆ।
ਉਹ ਆਉਂਦੀ।
ਉਹ ਆ ਗਏ। ਲਓ ਜੀ, ਕਾਫੀ ਪੀਣ ਦਾ ਟਾਈਮ ਆ ਗਿਆ,
ਕੱਲ ਤਾਂ ਦੋ ਕੁ ਦਿਨਾਂ ਦਾ ਕੀ ਹੋਣਾ।
ਵਿਟਾਮਿਨ ਡੀ ਦਿੱਤੀ ਤਾਂ।
ਕਾਫੀ ਪੀਣੇ ਆ।
ਕੋਈ ਨਾ, ਫਿਰ ਕੀ ਹੈ ਜੇ ਇੱਕ ਦਿਨ ਨਾ ਦਵਾਂ, ਇੱਕ ਦਿਨ ਨਾਗਾ ਪਾ ਦਾਂਗੇ, ਕੋਈ ਨਹੀਂ ਹੁੰਦਾ।
ਫੋਨ ਆ ਗਿਆ ਬਾਈ।
ਫੁੱਲ ਹੋ ਗਈ, ਬਾਏ ਬਾਏ।
ਹੈਲੋ।
ਹੁਣ ਆ ਦੋ ਸ਼ਰਟਾਂ ਪਾ ਜਾ। ਹੁਣ ਤਾਂ ਨਹੀਂ ਕੋਟੀ ਪੈਂਦੀ ਗੱਡੀ 'ਚ। ਗੁੰਨੂ, ਕੋਟੀ ਤਾਂ ਲੈ ਜਾ, ਕੋਟੀ ਗਿਫਟ ਲੈ ਕੇ ਚੱਲੀ ਆ। ਕੋਟੀ ਤਾਂ ਲੈ ਜਾ ਨਾਲ ਪੁੱਤ, ਉਹਨਾਂ ਦੇ ਅੰਦਰ ਉੱਥੇ ਨੱਕ ਦੇ ਹੈਂਕੀ, ਜ਼ੁਕਾਮ ਤਾਂ ਲੱਗਿਆ ਪਿਆ।
ਨਹੀਂ, ਤੁਸੀਂ ਲਿਆਓ।
ਚੱਲ ਬੈਠ, ਟਿਊਸ਼ਨ ਚੱਲੀ ਆ ਗੁੰਨੂ ਭੈਣ ਜੀ ਰਿਸ਼ਤੇਦਾਰਾਂ ਨੂੰ ਛੱਡ ਕੇ। ਸੈਬੂ ਬਾਰਸ਼ ਗਿਆ ਉਹਦੇ ਦੋਸਤ ਨਾਲ ਉੱਪਰ। ਆਏ ਅੱਜ ਮਾਨਵ ਹੋਰੀ ਨਾਲ ਜਾਣਗੇ ਤਾਂ ਚੱਲੇ ਗੱਡੀ ਤੇ। ਆ ਲੈ, ਬਾਏ ਬਾਏ। ਸੋਹਣਾ ਸੋਹਣਾ ਪੜ੍ਹ ਕੇ ਆਈ।
ਸਾਰੇ ਟਾਇਰ ਦੇਖ ਲੈ। ਲੈ ਉਹ ਆਉਂਦੀ ਮਨ ਤੋਂ, ਮਨਮੀਤ ਕੌਰ ਤਨੋਆ ਆ ਗਈ। ਧਨੋਆ ਸਾਹਿਬ ਅੱਛਾ ਇੱਥੇ ਆ ਗਏ। ਮੈਂ ਤਾਂ ਸੂਏ ਤੇ ਚੱਲਿਆ ਸੀਗਾ।
ਐਕਟਿਵਾ ਜਾਂਦਾ ਸੀ ਓਏ?
ਠੀਕ ਹੈ।
ਹੋਰ।
ਆ ਗਿਆ।
ਪੁਲ ਕੋਲੋਂ ਮੁੜ ਕੇ ਆਈ ਆ ਮੈਂ ਇੱਧਰ।
ਸਾਰੇ ਠੀਕ ਹੈ, ਸਾਰੇ ਠੀਕ ਹੈ।
ਮੈਂ ਕਿਹਾ ਪਤਾ ਨਹੀਂ ਕੌਣ ਖੜਾ ਜਵਾਕ ਜਾ, ਬਾਅਦ ਚੋਂ ਪਤਾ ਲੱਗਿਆ ਮਾਨਵ ਖੜਾ।
ਮੈਂ ਪੁਲ ਕੋਲੋਂ ਮੁੜ ਕੇ ਆਈ।
ਆ ਟਰਾਲੇ ਵਾਲਾ ਹੀ।
ਪਰ ਰਾਹ 'ਚ ਖੜੇ ਸੀ।
ਆ ਤੁਹਾਡੇ ਵਾਸਤੇ ਗਿਫਟ।
ਕੱਲ ਹੀ ਲਿਆਉਂਦੀ, ਅੱਜ ਫਿਰ ਨਾ ਹੀ ਲਿਆਉਂਦੀ।
ਓ thank you.
ਕੱਲ ਮੈਂ ਨਹੀਂ ਲੈਤਾ।
ਚਾਚੂ, ਗੱਲ ਕਰ ਮਜ਼ਾ ਬਹੁਤ ਆ ਗਿਆ ਗਾਇਸ।
ਕੋਈ ਨਾ।
ਹੂੰ।
ਤੇ ਦੇਖੋ, ਮੈਂ 18 ਸਾਲ ਤੋਂ ਛੋਟੀ ਹਾਂ, ਫਿਰ ਵੀ ਮੈਂ ਸਕੂਟਰੀ ਚਲਾ ਰਹੀ ਹਾਂ।
ਦੋਨਾਂ ਵਾਸਤੇ ਆ, ਦੋਨੋਂ ਯੂਜ਼ ਕਰ ਲਓ, ਲੜਨਾ ਨਹੀਂ, ਠੀਕ ਹੈ?
I think it's an game.
Battery ਵਾਲੀ ਚਲਾਇਆ ਕਰ।
ਬੈਟਰੀ ਵਾਲੀ ਵੀ ਚਲਾ, ਬੈਟਰੀ ਵਾਲੀ ਦਾ ਹਿਸਾਬ ਹੀ ਨਹੀਂ ਆਉਂਦਾ।
ਇੱਕ ਚ ਗੇਮ ਹੈ, ਇੱਕ ਚ ਤੁਹਾਡੇ।
ਮੈਂ ਗਗਨ ਵੀਰੇ ਨਾਲ ਚਲਾਈ ਹੋਈ ਹੈ
Game ਦੱਸ ਕਿਹੜੀ ਹੈ?
ਤੰਬੋਲਾ।
ਹੂੰ।
ਸਕੂਟਰੀ, ਆਹੀ ਸੇਮ ਇਹੋ ਜੀ
ਕੀ?
ਤੰਬੋਲਾ।
ਜਿਹੜੇ ਮੈਮ ਕੋਲ ਆ?
ਸਾਡੇ ਵਾਲੀ ਸੇ ਆ ਵਾਲੀ।
ਟੇਸਟ।
ਮੈਂ ਕਿਹਾ ਚੁੱਪ ਕਰ ਜਾ, ਮੈਂ ਮੁੱਕੀ ਮਾਰੂ ਦੋਵਾਂ ਨੂੰ।
ਗਿਫਟ ਕੌਣ ਦੱਸਦਾ ਹੁੰਦਾ?
ਟੇਸਟ।
ਗਿਫਟ ਕੌਣ ਦੱਸਦਾ ਹੁੰਦਾ ਕੀ ਹੈ ਵਿੱਚ?
ਉਹਨੇ ਪੁੱਛਿਆ ਸੀਗਾ।
ਲੈ, ਉਹ ਤਾਂ ਬੋਗੋ ਪੁੱਛੂਗਾ।
ਹੋਰ ਉਹ ਦੱਸਦੀ ਤਾਂ।
ਹਨਾ?
ਮੁੱਕੀ ਮਾਰਾਂ ਤੇਰੇ।
ਜਾ ਯਾਰ,
ਦੇਖ ਲਓ।
ਵੈਸੇ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਚੱਲਿਆ, ਮੇਰੇ ਤਾਂ ਗੱਲ ਕਰਦੀ ਸੀ ਕੋਈ।
ਗਿਫਟ ਕੌਣ ਦੱਸਦਾ ਹੁੰਦਾ ਗੁੰਨੂ ਯਾਰ? ਗੁੰਨੂ ਵੀ ਘੈਂਟ ਹੀ ਹੈ।
ਮੈਂ ਸਾਡੇ ਸਕੂਟਰੀ ਚਲਾਈ ਹੋਈ ਹੈ, ਗੱਲ ਕਰੋ, ਰੇਸ ਬਹੁਤ ਉਹ ਹੋਤੀ ਆ।
ਗੁੰਨੂ ਐਕਟਿਵਾ ਚਲਾ ਲੈਂਦੀ ਹੈ ਬੈਟਰੀ ਵਾਲੀ।
ਬੈਟਰੀ ਵਾਲਾ ਤਾਂ ਮੈਂ ਵੀ ਚਲਾ ਲੈਂਦਾ।
ਬੈਟਰੀ ਵਾਲੀ ਦਾ ਨੀ ਮੈਨੂੰ ਹਿਸਾਬ ਹੈਗਾ, ਬਟ ਆ ਦੂਜੀ ਸਹੀ।
ਮੈਂ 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 ਤਾਂ ਇੱਕ ਵਾਰੀ ਕੀ ਹੋਇਆ ਸੀਗਾ, ਮੇਰੇ ਮਾਸੜ ਜੀ ਹੋਰੇ ਉੱਥੇ ਸੀਗੇ ਤੇ
ਬੈਟਰੀ ਵਾਲੀ ਸੀ ਇਹ।
ਹਾਂ, ਮੈਂ ਤਿੰਨ ਤਿੰਨ ਵਾਰ ਚਲਾਈ ਹੋਈ ਆ।
ਉਹਦੇ ਅਸੀਂ ਕੀ ਕੀਤਾ, ਮੈਨੂੰ ਮਾਸੜ ਜੀ ਮੋਟਰ ਤੇ ਲੈ ਗਏ ਤੇ ਕਹਿੰਦੇ ਮੈਂ ਤੁਰ ਕੇ ਜਾਊਗਾ, ਤੂੰ ਚਲਾ ਲੇਗਾ?
ਹੂੰ। ਹੂੰ।
ਮੈਂ ਕਿਹਾ ਚਲਾ ਲੂਗਾ। ਉਹ ਤਾਂ ਕੱਲੇ ਨੇ ਚਲਾਈ ਸੀ, ਕੱਲੇ ਬੈਠੇ ਨੇ।
ਕੱਲਾ ਚਲਾ ਕੇ ਲੈ ਕੇ ਆਇਆ ਸੀ, ਮੈਂ ਵੀ ਚਲਾਈ ਸੀ।
ਕੌਣ, ਮਾਨਵ?
ਹਾਂ, ਕੱਲੇ ਬੈਠੇ ਨੇ, ਨਾ ਹੀ ਕੋਈ ਪਿੱਛੇ ਸੀਗਾ, ਉਹੀ ਚਲਾ ਲਈ ਮੈਂ
ਉਹ
ਹੂੰ।
ਮੈਂ ਵੀ ਗੱਲ ਕਰ, ਉਹ ਉਹਨਾਂ ਕੋਲ ਇਲੈਕਟ੍ਰਿਕ ਆ, ਉਹ ਮੈਂ ਚਲਾਈ ਹੋਈ ਹੈ, ਬਟ ਉਹਦਾ ਮੈਨੂੰ ਇੰਨਾ ਹਿਸਾਬ ਜਿਹਾ ਨਹੀਂ ਆਇਆ ਹੈਗਾ।
ਪਿੰਡ 'ਚ।
ਮਜ਼ਾ ਆਇਆ ਐਕਟਿਵਾ ਚਲਾ ਕੇ ਮਨਮੀਤ?
ਯਾ ਬਹੁਤ ਮੈਂ ਪੂਰੀ ਰੇਸ ਦੇਤੀ ਇੱਕਦਮ।
ਬਾਲਾ।
ਚਾਚੂ ਕਹਿੰਦਾ ਹੈ
ਮਾਨਵ ਤੇਜ਼ ਆ, ਮਾਨਵ ਨਹੀਂ ਡਰਦਾ ਹੋਣਾ। ਤੁਸੀਂ ਦੋਵੇਂ ਕਰ ਜਾਂਦੇ ਹੋ ਹਜੇ। ਚਲੋ ਆਈਂ ਸਿੱਖ ਜਾਓਗੇ।
ਬੀ ਬਰੇਵ।
ਫਿਰ ਤੁਸੀਂ ਤਿੰਨੇ ਜਾ ਵੜਿਆ ਕਰਿਓ ਟਿਊਸ਼ਨ, ਠੀਕ ਆ? ਜਦੋਂ ਸਿੱਖ ਗਏ ਅਸੀਂ ਵਿਹਲੇ ਹੋ ਜਾਂਗੇ ਤੁਹਾਡੇ ਨਾਲ।
ਜੇ ਗੁੰਨੂ ਚਲਾਇਆ ਕਰੂ ਤਾਂ 20 ਤੇ ਜਾਇਆ ਕਰੂ, ਜੇ ਗੁਰਮੀਤ ਚਲਾਇਆ ਕਰੂ ਤਾਂ 10 ਤੇ ਜਾਇਆ।
ਦੱਸ ਤੇ ਨਹੀਂ।
ਆਹ ਵੀ ਗੱਲ ਸਹੀ ਹੈ।
ਨਹੀਂ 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 ਨਹੀਂ।
ਮਾਨਵ ਕਿੰਨੇ ਤੇ ਚਲਾਊਗਾ?
50।
ਮੈਂ ਨਹੀਂ ਦੇਖਦਾ, ਮੈਂ ਤਾਂ ਆਪਦਾ ਦੇਖਿਆ ਕਰੂ ਵੀ ਮੈਂ ਕਿੱਡੇ ਤੇ ਬਹਿਣਾ, ਭਾਵੇਂ ਪਿਛਲੇ ਉੱਡੇ ਜਾਣ।
ਮਨਮੀਤ ਉੱਡਿਆ ਕਰੂਗੀ।
ਨੋ ਨੋ ਨੋ, ਮੈਂ ਡੋਲ ਦੀ, ਹਾਂ, ਮੈਂ ਡੋਲ ਦੀ ਨਾ ਇੱਕ ਚੀਜ਼ ਵਾਸਤੇ ਐਕਸਪੀਰੀਅੰਸ ਕੀਤਾ ਹੋਇਆ ਹੈ, ਡੋਲ ਦੀ ਬਹੁਤ ਤੇਜ਼ ਚਲਾਉਂਦੀ ਹੈ।
ਅਸੀਂ ਇਕੱਲੇ ਇਕੱਲੇ ਜਾਇਆ ਕਰਾਂਗੇ।
ਤੇਜ਼ ਚਲਾਉਂਦੀ ਆ ਉਹ?
ਵਾਧੂ
ਮੈਂ ਵੀ ਬੈਠੀ ਹੋਈ ਹਾਂ ਦੀਦੀ ਦੇ ਪਿੱਛੇ
ਹੈ ਨਾ, ਕਿੰਨੀ ਤੇਜ਼ ਚਲਾਉਂਦੀ ਹੈ ਨਾ।
ਤੂੰ ਕਦੋਂ ਬੈਠਾ?
ਕਮਰਸ ਵਰਲਡ ਚ।
We reached at tuition center.
ਆਹ,
Yeah. Bye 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 bye.
ਕਿੰਨੀ ਗਰਮੀ ਹੈ।
ਗਰਮੀ ਹੈ, ਠੰਡ ਇੰਨੀ ਹੈ।
ਹਾਂ, ਦੇਖੋ ਕੁੱਤਾ ਸੁੱਤਾ
ਹਨਾ ਮਨਮੀਤ?
ਹਾਏ, ਮੇਰੀ ਲੱਤਾਂ।
ਪੈ ਗਿਆ। ਬਾਏ ਚਾਚੂ।
ਬਾਏ ਪੁੱਤ, ਬਾਏ ਬਾਏ।
ਬਾਏ।
ਬੱਚਾ party bye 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 bye. 1, 2, ਤੀਜਾ ਥਰਡ ਵੀ ਆ ਗਿਆ, ਉਹ ਲੈ ਗਿਆ ਗਿਫਟ ਆਪਦੇ, ਖੁਸ਼ ਹੋ ਗਿਆ ਗਿਫਟ ਨਾਲ। ਚਲੋ ਅਸੀਂ ਟਰੈਕਟਰ ਦੀ ਬੈਟਰੀਆਂ ਪਤਾ ਕਰਦੇ ਫਿਰਦੇ ਆ। ਟਰੈਕਟਰ ਦੀ ਬੈਟਰੀਆਂ, ਆ ਜਾਓ। ਟਰੈਕਟਰ ਦੀ ਬੈਟਰੀ ਲੈਣੀ ਆ ਬਾਈ ਨੇ, ਤੇ ਉਹਦੇ ਰੇਟ ਪਤਾ ਕਰਦੇ ਸੀਗੇ। ਹਾਂ ਹਾਂਜੀ,
ਲੋ, ਅੱਜ ਸਾਡਾ ਪ੍ਰਾਹੁਣਾ ਕਹਿੰਦਾ ਭਾਈ ਰੋਟੀ ਖਾਣੀ ਹੈ, ਸਮੋਸੇ ਸਮੋਸੇ ਨਹੀਂ ਖਾਣੇ।
ਸਮੋਸੇ ਨਹੀਂ ਖਾਣੇ। ਪ੍ਰਾਹੁਣਾ ਕਹਿੰਦਾ ਸਮੋਸੇ ਨਹੀਂ ਖਾਣੇ, ਰੋਟੀ ਖਾਣੀ ਆ ਘਰ ਦੀ, ਮਟਰ ਪਨੀਰ।
ਪਹਿਲੀ ਵਾਰੀ ਬਣਾਇਆ ਸੀ। ਗਿੱਲਾ ਪਿਆ ਸੁੱਕਣ ਵਾਸਤੇ।
ਖਾਓ ਖਾਓ ਭਰ ਕੇ। ਬਾਈ ਕਿਵੇਂ ਹੈ, ਸਵਾਦ ਹੈ?
ਖੇਤੋਂ। ਹਾਂ, ਠੀਕ ਆ।
ਸਮੋਸੇ ਖਾਣੇ ਆ ਜਾਂ ਇਹ
ਨਾ ਨਾ।
ਸੈੱਟ ਹੈ? ਖੁਸ਼ ਹੈ?
ਸਮੋਸੇ ਨਹੀਂ ਖਾਣੇ।
ਹਾਂ,
ਸਮੋਸੇ ਵੀ ਸਾਡੀ ਮਾਮੀ ਕੋਲੇ ਝਾਕੂਗੀ।
ਤਾਂ ਹੀ ਘਰੇ ਬਣਾ ਲਈ ਅਸੀਂ।
ਇੱਧਰ ਵੀ ਬੈਠਾ ਹੁਣ ਵੀ ਪੁੱਛ, ਮਾਮੀ ਦਾ ਹੱਥ ਮਾਰਦਾ ਹੁਣ ਮਾਮੀ ਝਾਕ।
ਖਾ ਲਿਆ ਸਮੋਸੇ। ਹਾਂ।
ਆਹੀ ਸਮੋਸਾ ਪਨੀਰ ਵਾਲਾ ਖਾ ਲੈ।
ਲਿਆ ਦੇ ਨਾ ਪਾਪਾ, ਲਿਆ ਦੇ ਨਾ।
ਹੁਣ ਨਹੀਂ ਲਿਆਉਣੇ ਆਪਾਂ ਘਰੇ,
ਹਾਂ।
ਫਿਰ ਦਾਦੀ ਖਾਊ।
ਹਾਏ ਖਾਈ ਦਿੰਦੇ।
ਦਾਦੀ ਮੰਮੀ ਖਾਊਗੀ ਇਹ ਤਾਂ।
ਚੱਲ ਤੈਨੂੰ ਬਾਹਰ ਹੀ ਖਵਾ ਲਿਆ।
ਹਾਂ ਬਾਬਾ, ਬਾਹਰ ਖਵਾ ਲਿਆਇਓ।
ਦਾਦੀ ਨੂੰ ਤੋੜ ਲੱਗਦੀ ਹੈ ਸਮੋਸਿਆਂ ਦੀ।
ਮੈਂ ਬਾਹਰ ਖਵਾ ਲਿਆ ਮੈਨੂੰ।
ਕੱਲ ਲੱਗੀ ਸੀ, ਤੂੰ ਹੈ ਨਹੀਂ ਸੀਗਾ, ਤੂੰ ਟਿਊਸ਼ਨ ਤੇ ਗਿਆ ਹੋਇਆ।
ਖਾਣਾ ਮੈਂ ਸਮੋਸਾ?
ਖਾਣੇ ਆ ਮੰਮਾ, ਪਾਪਾ ਖਾਣਾ ਖਾਣੇ ਆ।
ਸਿਆਣੇ ਹੋ ਗਏ ਮੰਮੀ, ਨਹੀਂ ਖਾਣੇ ਮੰਮੀ ਕਹਿੰਦੇ।
ਮੈਨੂੰ ਤਾਂ ਖਾਣੇ ਆ ਨਾ। ਪਾਪਾ ਇੱਧਰ ਆਓ।
ਉਹ ਖੜੇ ਕਿੱਧਰ ਗਈ ਗੱਡੀ? ਉਹ ਖੜੀ ਗੱਡੀ, ਵੇਟ ਕਰੀ ਜਾਂਦੇ ਮੇਰੇ। ਮੈਂ ਜਾਂਦੀ ਆ, ਚੱਲੇ ਆ ਹੁਣ ਭੈਣ ਹੋਰੀ ਚੜਾ ਕੇ ਆਨੇ ਆ। ਮਾਤਾ ਗੱਲਾਂ ਮਾਰ ਰਹੀ ਹੈ। ਸਾਹਿਬ, ਸਾਹਿਬ ਕਿੱਥੇ ਆ? ਸਾਹਿਬ ਆ ਜਾ, ਆ ਚਲੀਏ, ਲਾ ਕੇ ਅੰਦਰ ਸਾਈਕਲ, ਆ ਚਲੀਏ।
ਮੈਂ
ਹੁਣੇ ਆ ਜਾਗੇ 2 ਮਿੰਟਾਂ ਚ, ਭੱਜਾ ਜਾ, ਚੱਲ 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 ਭੱਜ ਕੇ।
ਅਰੇ ਬਣਾ।
ਬਾਹਰ ਨਹੀਂ ਜਾਣਾ, ਕੋਠੇ ਤੇ ਵੀ ਨਹੀਂ ਜਾਣਾ।
ਠੀਕ ਹੈ, ਸਾਈਕਲਿੰਗ। ਠੀਕ ਹੈ, ਹੁਣ ਤਾਂ ਚੱਲ ਜਾਵਾਂਗਾ।
ਕਿਵੇਂ?
ਜੇ ਬਾਈ ਨੂੰ ਘੁੱਟ ਚਾਹ ਪਿਆ ਦਿੰਦੇ ਬਾਈ ਦਾ, ਫਿਰ ਨੀਂਦ ਸਹੀ ਰਹਿੰਦੀ।
ਹਾਂ, ਹੁਣ ਆਏ ਨਹੀਂ ਪਤਾ, ਆਏ ਨਹੀਂ ਪਤਾ ਵੀ ਜਾਂਦੀ ਸੌਂ ਜੇ।
ਉਦੋਂ ਬੱਸ 'ਚ
ਹਾਂ, ਕਿਤੇ ਸਿੱਧੇ ਹੀ ਨਾ ਰਾਮਪੁਰੇ ਲੰਘ ਜੀਏ।
ਰਾਮਪੁਰੇ ਨਹੀਂ ਜਾਂਦੇ। ਬੱਸ ਤੁਰ ਗਈ, ਬੱਸ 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 ਭੱਜ ਗਈ ਉਹਨਾਂ ਦੀ ਬੱਸ। ਖੜਾਉਣਗੇ।
ਮਾਰਕੀਟ
ਚੱਲ ਬਈ, ਰੋਕ ਲਈ ਬੱਸ, ਉਹਨੇ ਚੜ ਗਈ। ਆਪਾਂ ਵੀ ਬੱਸ ਦੇ ਪਿੱਛੇ ਪਿੱਛੇ ਚੱਲਾਂਗੇ। ਰਾਜਸਥਾਨੀ ਟਰਾਂਸਪੋਰਟ 'ਚ
ਜਲੰਧਰ ਤੇ ਹੋਊਗੀ।
ਮਿੰਟ ਚ ਲਾ ਦੂਗੀ ਇਹ ਤਾਂ। ਕਿੰਨੇ ਮਿੰਟ ਹੋਇਆ ਗਾ? 3:16 ਤੇ ਗਏ ਆ, ਮੈਨੂੰ ਲੱਗਦਾ 3:30 ਪਹੁੰਚ ਜਾਣਗੇ।
22-23 ਤੇ ਪਹੁੰਚ, 22-23 ਤੇ ਪਹੁੰਚ ਜਾਣਾ।
ਬਸ ਇਹਨੇ ਹੋਰ ਤਾਂ ਕਿਤੇ ਰੁਕਣਾ ਨਹੀਂ, ਉੱਥੇ ਰੁਕੂ ਸਿੱਧੀ।
ਹੂੰ
ਬਹਿ ਗਏ, ਦਿਖਣਗੇ। ਭਰੀ ਹੋਈ ਆ ਕਿ ਖਾਲੀ ਆ? ਲੋ ਭਾਈ, ਛੱਡਿਆਂ ਦਾ ਪ੍ਰਾਹੁਣਿਆਂ ਨੂੰ, ਰੌਣਕ ਲਾ ਜਾਂਦੇ ਆ ਘਰੇ ਆ ਕੇ। ਚਲ ਆਉਂਦੇ ਜਾਂਦੇ ਰਹਿਣ, ਖੁਸ਼ ਰਹਿਣ ਆਪਦੇ ਘਰੇ, ਖੂਬ ਤਰੱਕੀਆਂ ਕਰਨ। ਦੇਖ ਮੇਰੇ ਘਰ ਵਾਲਾ ਸੋਹਣਾ ਮੁੰਡਾ ਮੇਰਾ।
ਹੂੰ
ਉਹ ਕੀ
ਅਸੀਂ ਵੀ ਰੌਣਕ ਲਾਈ ਰੱਖਦੇ ਹਾਂ।
ਆ ਆ ਕੀ ਹੋ ਗਿਆ? ਨੰਗੇ ਪੈਰੀ ਕਿਉਂ? ਇਹ ਕਿਹਨੇ ਦਿੱਤੇ?
ਇਹ ਦੇਖੋ, ਮਾਸੜ ਜੀ ਨੇ ਦਵਾਈ ਹੈ। You know it's bottle.
ਕੀ ਹੈ ਇਹ?
ਮਾਨਵ ਨੂੰ ਵੀ ਦਵਾਈ ਹੋਈ ਹੈ ਇਹ।
ਉਹ ਕੀ ਕਰਦੇ?
ਸਕੂਲੇ ਲੈ ਕੇ ਜਾਂਦੇ ਆ। ਆ ਦੇਖੋ।
ਤੁਹਾਡੇ ਲਾਊਡ ਆ ਸਕੂਲੇ?
ਹਾਂ, ਲੈ ਕੇ
ਓ
ਦਿਖਾਈ ਦਬੋ,
ਜਾਊਂਗੀ ਕੱਲ।
ਨੰਗੇ ਪੈਰੀ ਕਿਉਂ ਖੜੀ ਹੈ? ਚੱਪਲ ਪਾ ਪਹਿਲਾਂ ਤਾਂ
ਉੱਥੇ ਘਰ ਹੈ ਜਿਵੇਂ।
ਦਿਖਾਈ ਦਬੋ।
ਜਿੱਥੇ ਉਹ ਸਮਾਨ ਲੈਣ ਆਏ ਸੀ।
ਹਾਂ, ਬਹੁਤ
ਕੀ ਕੁਛ ਮਿਲਦਾ ਉੱਥੇ?
ਬਹੁਤ ਕੁਛ ਆ, ਬਾਹਲਾ ਕੁਛ ਆ।
ਹੈ?
ਆ ਜਿਵੇਂ ਘਰ ਆ, ਸਾਰੀ ਦੁਕਾਨ ਹੀ ਹੈ ਤਾਂ।
ਜਿਹੜਾ ਚਾਈਨਾ ਸਮਾਨ ਹੁੰਦਾ ਸਾਰਾ ਮਿਲਦਾ ਸਸਤੇ ਰੇਟ ਤੇ, ਇੰਡੀਅਨ ਵੀ।
ਹਾਂ, ਉਹਨਾਂ ਨੇ ਸਾਹਿਬ ਵਾਸਤੇ ਵੀ ਦਵਾਤੀ। ਦੇਖੋ,
ਕਿੰਨੇ ਦੀ ਆਈ?
270 ਦੀ ਹੈ ਇੱਕ। ਹਾਂ, ਮੇਰੀ ਬਸ ਐਵੇਂ ਹੈ ਆ। ਇਹ ਵਿੱਚ ਰੱਖਦਾ ਤੂੰ ਆ ਵਿੱਚ ਵਾ।
ਵੱਡੀ ਹੋਊਗੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹ ਕਹਿੰਦੇ ਨਾ ਟੁੱਟਦੀ ਹੈ ਨਾ ਕੁਝ ਕਰਦੀ ਹੈ।
ਤੇ
ਆ ਵਿੱਚ ਪਾ ਦੋ ਉਹਦੇ।
ਖੜ ਇੱਕ ਮਿੰਟ।
ਨੇ ਨਾ।
ਮਾਨਵ ਹੋਰਾਂ ਨੂੰ ਗਿਫਟ ਪਸੰਦ ਆਏ?
ਵਿੱਚ ਕਿਵੇਂ ਪਊਗੀ?
ਹਾਂ, ਅਸੀਂ ਘਰੇ ਜਾ ਕੇ ਤੰਬੋਲਾ ਖੇਲੀ ਸੀਗੀ।
ਐਂ ਵਿੱਚ ਪੈ ਗਈ, ਹੱਥ ਨਾਲ ਨੱਪਣਾ।
ਹਾਂ, ਐਵੇਂ ਬਸ ਆ ਦੇਖੋ, ਐਵੇਂ ਲੈ ਕੇ ਜਾ ਸਕਦੇ ਆ ਬੰਦ ਕਰਕੇ। ਕਿੰਨੀ ਯੂਨੀਕ ਚੀਜ਼ ਹੈ ਨਾ।
ਹੁਣ ਤਾਂ ਮੈਂ ਆਹੀ ਲੈ ਕੇ ਜਾਇਆ ਕਰੂੰਗਾ।
ਚਲ ਮੈਡਮ ਨੇ ਰੱਖ ਲੈਣੀ ਫੜ ਕੇ।
ਨਹੀਂ ਰੱਖਦੇ।
ਨਹੀਂ ਰੱਖਦੇ।
ਰੱਖ ਦੇ।
ਆ ਕੀ ਹੈ? ਕੈਪ ਹੈ ਇਹਦੇ ਵਿੱਚ ਪਾਣੀ ਪਾਉਣ ਵਾਸਤੇ ਹੈ ਨਾ।
ਵਿੱਚ ਅੰਦਰਲੇ ਪਾਸੇ ਆ।
ਹਾਂ ਹਾਂ, ਕਿਹੜਾ ਕੈਪ?
ਆਹ ਸੀ।
ਆਪਾਂ ਇੰਨਾ ਵੀ ਪਾਣੀ ਪਾ ਸਕਦੇ ਆ, ਆਪਾਂ
ਅੰਦਰ ਕਿਹੜਾ ਪਾਣੀ
ਆਹਾ, ਵਾਈਟ ਵਾਲਾ।
ਜ਼ਿਆਦਾ ਵੀ ਪਾ ਸਕਦੇ ਆ ਤੇ ਆਪਾਂ ਬਾਅਦ ਚੋਂ ਬੰਦ ਵੀ ਕਰ ਸਕਦੇ ਆ।
ਹਾਂ, ਕੈਪ ਹੈ।
ਪਾਣੀ ਪਾ ਕੇ ਥੋੜਾ ਬੰਦ ਕਰਾਂਗੇ।
ਪਾਣੀ ਪਾ ਕੇ ਥੋੜੀ ਬੰਦ ਹੋਊਗੀ ਪਾਣੀ।
ਕੱਲ ਚਲੋ ਐਵੇਂ ਰੱਖਾਂਗੇ ਤਾਂ ਆਪਾਂ ਹੈ ਨਾ ਆਪਣੇ ਪਾਣੀ ਹੋਊਗਾ।
ਅੱਜ ਦੋ ਤਾਂ ਲੈ।